ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿਮਾਲਿਆ ਦੀਆਂ ਪਹਾੜੀਆਂ ਵਿੱਚੋਂ ਬਦਰੀਨਾਥ ਦੇ ਕੋਲ ਇੱਕ ਪਹਾੜ ਹੈ, ਜਿਸ ਦੀਆਂ 7 ਚੋਟੀਆਂ ਹਨ। ਉਸ ਨੂੰ ਸਪਤ ਸ਼੍ਰਿੰਗ ਕਹਿੰਦੇ ਹਨ। ਸ੍ਰੀ ਹੇਮਕੁੰਟ ਸਪਤ ਸ਼੍ਰਿੰਗ 'ਤੇ ਦੁਸ਼ਟ ਦਮਨ ਜੀ ਆਪਣੀ ਸੂਰਤ ਨੂੰ ਪ੍ਰਭੂ ਜੀ ਦੇ ਚਰਨਾਂ ਕਮਲਾਂ ਨਾਲ ਜੋੜ ਕੇ ਤਪੱਸਿਆ ਕਰ ਰਹੇ ਸਨ। ਦੁਸ਼ਟ ਦਮਨ ਜੀ ਨੇ ਸਤਯੁਗ ਤੋਂ ਤਪੱਸਿਆ ਸ਼ੁਰੂ ਕੀਤੀ। ਤਪ ਕਰਦੇ ਕਰਦੇ 3 ਯੁੱਗ ਬੀਤ ਗਏ ਤੇ ਕਲਯੁੱਗ ਦੇ ਲਗਭਗ 5000 ਸਾਲ ਬੀਤ ਗਏ। ਇੰਨੀ ਘੋਰ ਤਪੱਸਿਆ ਕੀਤੀ ਕਿ ਆਪ ਜੀ ਦੇ ਮੱਥੇ ਤੋਂ ਤਪ ਦਾ ਤੇਜ ਨਿਕਲ ਨਿਕਲ ਕੇ ਸਾਰੇ ਪਾਸੇ ਫੈਲ ਗਿਆ ਤੇ ਫਿਰ ਆਕਾਸ਼ ਵਿੱਚ ਇੰਦਰਪੁਰੀ ਤੱਕ ਜਾ ਪੁੱਜਾ। ਰਾਜਾ ਇੰਦਰ ਸਮੇਤ ਹੋਰ ਸਾਰੇ ਦੇਵਤੇ ਇਕੱਠੇ ਹੋ ਕੇ ਬ੍ਰਹਮਾ ਜੀ ਕੋਲ ਚਲੇ ਗਏ ਤੇ ਬੇਨਤੀ ਕੀਤੀ ਕਿ ਹੇ ਬ੍ਰਹਮਾ ਜੀ, ਇਹ ਕੌਣ ਇੰਨੀ ਘੋਰ ਤਪੱਸਿਆ ਕਰ ਰਿਹਾ ਹੈ ਜਿਸ ਦਾ ਤੇਜ ਸਵਰਗਪੁਰੀ ਤੱਕ ਆ ਪੁੱਜਾ ਹੈ? ਅਸੀਂ ਦੇਵਤੇ ਇਸ ਨੂੰ ਸਹਾਰ ਨਹੀਂ ਸਕਦੇ। ਕਿਰਪਾ ਕਰਕੇ ਸਾਡੀ ਇਸ ਦੁਵਿਧਾ ਨੂੰ ਹਟਾਓ ਤਾਂ ਕਿ ਅਸੀਂ ਪਹਿਲਾਂ ਵਾਂਗੂ ਸੁੱਖ ਤੇ ਸ਼ਾਂਤੀ ਨਾਲ ਸਮਾਂ ਬਤੀਤ ਕਰ ਸਕੀਏ। ਬ੍ਰਹਮਾ ਜੀ ਨੇ ਆਖਿਆ ਕਿ ਹੇ ਦੇਵਤਿਓ, ਚਿੰਤਾ ਨਾ ਕਰੋ, ਤਪ ਦੇ ਸੰਪੂਰਨ ਹੋਣ ਦਾ ਸਮਾਂ ਆ ਗਿਆ ਹੈ। ਉਹ ਪ੍ਰਭੂ ਜੋ ਸਾਰੇ ਜੱਗ ਦਾ ਰੱਖਿਅਕ ਹੈ, ਤੁਹਾਡੀ ਵੀ ਸਹਾਇਤਾ ਕਰੇਗਾ। ਪਹਿਲਾਂ ਉਹ ਅਕਾਲ ਪੁਰਖ ਪ੍ਰਭੂ ਜਗਤ ਦੇ ਆਧਾਰ ਤੇ ਧਰਮ ਦੀ ਰੱਖਿਆ ਲਈ ਅਨੰਤ ਸ਼ਕਤੀਆਂ ਬਖਸ਼ ਕੇ ਸਤਿਗੁਰੂ ਨਾਨਕ ਦੇਵ ਜੀ ਨੂੰ ਭੇਜੇਗਾ। ਉਹਨਾਂ ਦੀਆਂ 9 ਗੱਦੀਆਂ ਹੋਣਗੀਆਂ ਤੇ 10ਵੀਂ ਜੋਤ ਇਹ guru gobind singh ji ਦੇ ਰੂਪ ਵਿੱਚ ਪ੍ਰਗਟ ਹੋਣਗੇ। ਮਹਾਨ ਤਜਸਵੀ, ਮਹਾਨ ਸੂਰਮੇ ਅਤੇ ਉਹ ਕਰਤੱਵ ਜਿਹੜੇ ਇੱਕ ਮਨੁੱਖ ਤੋਂ ਹੋਣੇ ਅਸੰਭਵ ਹਨ, ਪਰ ਇਹ ਕਰਕੇ ਦਿਖਾਉਣਗੇ। ਹੇ ਦੇਵਤਿਓ, ਤੁਸੀਂ ਵੀ ਮਾਤ ਲੋਕ ਵਿੱਚ ਜਾ ਕੇ ਮਨੁੱਖਾਂ ਦੇਹੀ ਧਾਰਨ ਕਰੋ ਤੇ ਇਹਨਾਂ ਦੀ ਸੈਨਾ ਵਿੱਚ ਭਰਤੀ ਹੋਵੋ। ਇਹ ਜੋ ਧਰਮ ਯੁੱਧ ਰਚਾਉਣਗੇ, ਉਸ ਵਿੱਚ ਸਨਮੁਖ ਲੜ ਕੇ ਸ਼ਹੀਦੀਆਂ ਪ੍ਰਾਪਤ ਕਰੋ, ਫਿਰ ਤੁਸੀਂ ਅਮਰ ਹੋ ਜਾਓਗੇ। ਦੇਵਤੇ ਇਹ ਸਾਰੀ ਵਾਰਤਾ ਸੁਣ ਕੇ ਬੜੇ ਪ੍ਰਸੰਨ ਹੋਏ ਤੇ ਬੇਨਤੀ ਕੀਤੀ ਕਿ ਐਸਾ ਤਪਸਵੀ ਕੌਣ ਹੈ ਕਿਸ ਤਰ੍ਹਾਂ ਅਤੇ ਕਿਸ ਇੱਛਾ ਨੂੰ ਮੁੱਖ ਰੱਖ ਕੇ ਇਸਨੇ ਤਪੱਸਿਆ ਸ਼ੁਰੂ ਕੀਤੀ ਹੈ? ਆਪ ਕਿਰਪਾ ਕਰਕੇ ਸਾਨੂੰ ਸਾਰੀ ਕਥਾ ਸੁਣਾਓ। ਤਦ ਦੇਵਤਿਆਂ ਦੀ ਗੱਲ ਸੁਣ ਕੇ ਬ੍ਰਹਮਾ ਜੀ ਨੇ ਕਿਹਾ, ਦੇਵਤਿਓ, ਇਹ ਬਹੁਤ ਪੁਰਾਣੀ ਕਥਾ ਹੈ। ਜਦੋਂ ਸਤਯੁਗ ਦਾ ਆਦਿ ਸਮਾਂ ਸੀ, ਉਸ ਸਮੇਂ ਰਾਖਸ਼ ਬਹੁਤ ਬਲੀ ਹੁੰਦੇ ਸਨ ਤੇ ਉਹਨਾਂ ਨੇ ਤਿੰਨ ਲੋਕ, ਮਾਤ ਲੋਕ, ਪਤਾਲ ਲੋਕ ਤੇ ਆਕਾਸ਼ ਲੋਕ ਯੁੱਧ ਕਰਕੇ ਜਿੱਤ ਲਏ ਸਨ। ਇਹ ਬੜੇ ਦੁਸ਼ਟ ਸਨ। ਤੁਹਾਨੂੰ ਯੁੱਧ ਕਰਕੇ ਅਤੇ ਮਾਰ ਕੁੱਟ ਕੇ ਸਵਰਗਪੁਰੀ ਵਿੱਚੋਂ ਕੱਢ ਦਿੱਤਾ ਸੀ। ਤੁਸੀਂ ਵਿਆਕੁਲ ਤੇ ਦੁਖੀ ਹੋ ਕੇ ਭਗਵਤੀ ਮਾਤਾ ਕੋਲ ਗਏ ਅਤੇ ਆਪਣੀ ਦੁੱਖ ਭਰੀ ਦਾਸਤਾਨ ਉਹਨਾਂ ਨੂੰ ਸੁਣਾਈ। ਭਗਵਤੀ ਮਾਤਾ ਭਾਵ ਦੁਰਗਾ ਮਾਤਾ ਤੁਹਾਡੀ ਦਰਦ ਭਰੀ ਦਾਸਤਾਨ ਸੁਣ ਕੇ ਦਿਆਲ ਹੋ ਗਈ ਤੇ ਕਹਿਣ ਲੱਗੀ, ਦੇਵਤਿਓ, ਘਬਰਾਓ ਨਾ, ਮੈਂ ਦੈਂਤਾਂ ਨੂੰ ਯੁੱਧ ਕਰਕੇ ਮਾਰ ਦੇਵਾਂਗੀ ਤੇ ਤੁਹਾਨੂੰ ਮੁੜ ਇੰਦਰਪੁਰੀ ਦਾ ਰਾਜ ਦਿਵਾਵਾਂਗੀ। ਦੇਵਤੇ ਮਾਤਾ ਦੁਰਗਾ ਨੂੰ ਨਮਸਕਾਰ ਕਰਕੇ ਅਤੇ ਜੈ ਜੈ ਕਰਦੇ ਵਾਪਸ ਚਲੇ ਗਏ। ਮਾਤਾ ਦੁਰਗਾ ਨੇ ਹੁਣ ਸੋਚਿਆ ਕਿ ਜੰਗ ਦਾ ਕਾਰਨ ਕੀ ਬਣੇ, ਤਾਂ ਉਸਨੇ ਇੱਕ ਵਿਉਂਤ ਬਣਾਈ। ਉਸਨੇ ਆਪਣੇ ਆਪ ਨੂੰ ਇੱਕ ਅਤੀ ਸੁੰਦਰ ਤੇ ਮਨਮੋਹਣੀ ਸੂਰਤ ਬਣਾ ਕੇ, ਕੀਮਤੀ ਪੁਸ਼ਾਕਾਂ ਪਾ ਕੇ, ਹਾਰ ਸ਼ਿੰਗਾਰ ਕਰਕੇ ਤੇ ਹੱਥ ਵਿੱਚ ਤੀਰ ਕਮਾਨ ਉਠਾ ਕੇ ਇੱਕ ਪਰਬਤੀ ਚੋਟੀ ਉੱਤੇ ਜਾ ਬੈਠੀ। ਤ੍ਰਿਲੋਕੀ ਦਾ ਰਾਜਾ ਸ਼ੁੰਭ ਰਾਖਸ਼ ਦਾ ਭਰਾ ਨਿਸ਼ੁੰਭ ਜਦੋਂ ਸ਼ਿਕਾਰ ਖੇਡਣ ਇੱਧਰ ਆਇਆ ਤਾਂ ਉਸਨੇ ਇੱਕ ਮਨਮੋਹਣੀ ਨੂੰ ਦੇਖਿਆ। ਦੇਖ ਕੇ ਬੜਾ ਹੈਰਾਨ ਹੋਇਆ ਤੇ ਇਸ ਸੁੰਦਰੀ ਕੋਲ ਚਲਾ ਗਿਆ ਤੇ ਬੋਲਿਆ ਕਿ ਤੂੰ ਇੱਥੇ ਬੈਠੀ ਕੀ ਕਰ ਰਹੀ ਹੈ? ਮੇਰਾ ਭਰਾ ਤ੍ਰਿਲੋਕੀ ਦਾ ਰਾਜਾ ਬੜਾ ਸੂਰਵੀਰ ਤੇ ਬਲੀ ਹੈ। ਚੱਲ ਉਸ ਦੇ ਨਾਲ ਵਿਆਹ ਕਰ ਲੈ, ਫਿਰ ਤੂੰ ਤ੍ਰਿਲੋਕ ਦੀ ਰਾਣੀ ਹੋ ਜਾਵੇਂਗੀ। ਤਾਂ ਸੁੰਦਰੀ ਨੇ ਕਿਹਾ, ਮੈਂ ਵਿਆਹ ਉਸ ਨਾਲ ਕਰਾਂਗੀ ਜੋ ਮੈਨੂੰ ਜੰਗ ਕਰਕੇ ਜਿੱਤ ਲਵੇਗਾ। ਇਹ ਸੁਣ ਕੇ ਉਹ ਦੌੜਦਾ ਹੋਇਆ ਆਪਣੇ ਭਰਾ ਕੋਲ ਗਿਆ ਤੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮੈਂ ਪਰਬਤ ਉੱਤੇ ਇੱਕ ਬਹੁਤ ਹੀ ਸੁੰਦਰ ਸੁੰਦਰੀ ਨੂੰ ਦੇਖਿਆ ਹੈ। ਇਹ ਇਸਤਰੀ ਤ੍ਰਿਲੋਕੀ ਵਿੱਚੋਂ ਸਭ ਤੋਂ ਸੁੰਦਰ ਹੈ। ਆਪ ਜੀ ਦੇ ਕੋਲ ਹੋਰ ਰਤਨ ਤਾਂ ਸਾਰੇ ਹਨ, ਪਰ ਇੱਕ ਇਸਤਰੀ ਰਤਨ ਨਹੀਂ ਹੈ। ਉਸ ਦਾ ਹੋਣਾ ਬਹੁਤ ਜ਼ਰੂਰੀ ਹੈ। ਇਸ ਲਈ ਜਿਵੇਂ ਹੋ ਸਕੇ ਇਸ ਰਤਨ ਨੂੰ ਪ੍ਰਾਪਤ ਕਰਕੇ ਸੁੱਖ ਪਾਓ ਤੇ ਤ੍ਰਿਲੋਕੀ ਦੇ ਅੰਦਰ ਆਪਣਾ ਜਸ ਵਧਾਓ।
ਭਰਾ ਦੇ ਇਹ ਬਚਨ ਸੁਣ ਕੇ ਰਾਜਾ ਸੁੰਭ ਨੇ ਧੂਮਰਨੈਣ ਨੂੰ ਭੇਜਿਆ, ਜੋ ਇੱਕ ਬਲੀ ਦੈਂਤ ਸੀ। ਉਸ ਦੇ ਨਾਲ ਹੋਰ ਫੌਜ ਨੂੰ ਵੀ ਭੇਜਿਆ। ਇਸ ਨੇ ਉਸ ਪਰਬਤ ਕੋਲ ਪੁੱਜਦਿਆਂ ਹੀ ਉੱਚੀ ਆਵਾਜ਼ ਵਿੱਚ ਕਿਹਾ ਕਿ ਜਾਂ ਤਾਂ ਤ੍ਰਿਲੋਕੀ ਦੇ ਰਾਜਾ ਸੁੰਭ ਨਾਲ ਵਿਆਹ ਕਰਾ ਲੈ ਜਾਂ ਫਿਰ ਯੁੱਧ ਲਈ ਤਿਆਰ ਹੋ ਜਾ। ਇਹ ਸੁਣਦੇ ਹੀ ਦੇਵੀ ਸ਼ੇਰ ਉੱਤੇ ਸਵਾਰ ਹੋ ਕੇ ਪਹਾੜ ਤੋਂ ਉਤਰੀ। ਦੋਵੇਂ ਪਾਸੇ ਯੁੱਧ ਸ਼ੁਰੂ ਹੋ ਗਿਆ। ਦੇਵੀ ਨੇ ਧੂਮਰਨੈਣ ਮਾਰ ਦਿੱਤਾ। ਰਾਖਸ਼ਾਂ ਦੀ ਸੈਨਾ ਵਿੱਚ ਹਾਹਾਕਾਰ ਮੱਚ ਗਈ। ਇੱਕ ਦੈਂਤ ਭੱਜ ਕੇ ਸੁੰਭ ਦੇ ਕੋਲ ਗਿਆ ਤੇ ਉਸ ਨੂੰ ਧੂਮਰਨੈਣ ਦੇ ਮਰ ਜਾਣ ਦਾ ਹਾਲ ਸੁਣਾਇਆ। ਇਹ ਖ਼ਬਰ ਸੁਣ ਕੇ ਸੁੰਭ ਰਾਜੇ ਨੂੰ ਬਹੁਤ ਗੁੱਸਾ ਚੜ੍ਹਿਆ ਤੇ ਨਾਲ ਹੀ ਚੰਡ ਤੇ ਮੰਡ ਦੋ ਰਾਖਸ਼ਾਂ ਨੂੰ ਬਹੁਤ ਭਾਰੀ ਸੈਨਾ ਦੇ ਕੇ ਭੇਜਿਆ ਤੇ ਹੁਕਮ ਕੀਤਾ, ਉਸ ਸੁੰਦਰੀ ਨੂੰ ਪਕੜ ਕੇ ਮੇਰੇ ਕੋਲ ਲਿਆਓ। ਇਹਨਾਂ ਦੋਹਾਂ ਦੈਂਤਾਂ ਨੇ ਆਪਣੇ ਬਲੀ ਸੂਰਮਿਆਂ ਦੇ ਨਾਲ ਉਸ ਪਹਾੜ ਨੂੰ ਜਿੱਥੇ ਦੇਵੀ ਬੈਠੀ ਸੀ ਉਸ ਨੂੰ ਘੇਰ ਲਿਆ। ਦੋਹਾਂ ਪਾਸਿਆਂ ਤੋਂ ਬਹੁਤ ਜ਼ੋਰਦਾਰ ਲੜਾਈ ਹੋਈ। ਦੇਵੀ ਨੇ ਚੰਡ ਮੁੰਡ ਤੇ ਉਸ ਦੇ ਸਾਰੇ ਸਾਥੀ ਮਾਰ ਦਿੱਤੇ ਗਏ। ਕੇਵਲ ਇੱਕ ਦੈਂਤ ਭੱਜ ਨਿਕਲ ਗਿਆ, ਜਿਸ ਨੇ ਸਾਰੀ ਵਾਰਤਾ ਸੁੰਭ ਤੇ ਨਿਸੁੰਭ ਨੂੰ ਜਾ ਕੇ ਸੁਣਾ ਦਿੱਤੀ। ਇਹ ਦੋਵੇਂ ਭਰਾ ਘਬਰਾ ਗਏ ਕਿ ਇਹ ਕੋਈ ਮਹਾਬਲੀ ਇਸਤਰੀ ਹੈ, ਇਸ ਦਾ ਮੁਕਾਬਲਾ ਸੋਚ ਵਿਚਾਰ ਕੇ ਕਰਨਾ ਚਾਹੀਦਾ ਹੈ। ਫਿਰ ਇਹਨਾਂ ਦੋਹਾਂ ਭਰਾਵਾਂ ਨੇ ਮੁਖੀ ਰਾਖਸ਼ਾਂ ਦੀ ਸਭਾ ਬੁਲਾਈ। ਜੰਗ ਵਿੱਚ ਰਾਖਸ਼ਾਂ ਦੇ ਮਰਨ ਦੀ ਸਾਰੀ ਵਾਰਤਾ ਉਹਨਾਂ ਨੂੰ ਸੁਣਾਈ ਗਈ। ਸੁੰਭ ਨੇ ਸਭਾ ਵਿੱਚ ਕਿਹਾ ਕਿ ਭਰਾਵੋ, ਬੜੇ ਸ਼ਰਮ ਦੀ ਗੱਲ ਹੈ ਕਿ ਇੱਕ ਇਸਤਰੀ ਸਾਡੇ ਬਹੁਤ ਸਾਰੇ ਬਲੀ ਦੈਂਤ ਮਾਰ ਕੇ ਪਹਾੜ ਉੱਤੇ ਯੁੱਧ ਕਰਨ ਨੂੰ ਤਿਆਰ ਬੈਠੀ ਹੈ। ਜੇ ਉਹ ਇੱਦਾਂ ਹੀ ਸਾਨੂੰ ਮਾਰਦੀ ਰਹੀ ਤਾਂ ਅਸੀਂ ਸਾਰੇ ਖਤਮ ਹੋ ਜਾਵਾਂਗੇ ਅਤੇ ਸਾਡਾ ਰਾਜ ਭਾਗ ਸਭ ਨਸ਼ਟ ਹੋ ਜਾਵੇਗਾ। ਸਾਰੇ ਵਿਚਾਰ ਕਰਕੇ ਦੱਸੋ ਕਿ ਇਸ ਇਸਤਰੀ ਦਾ ਮੁਕਾਬਲਾ ਕਿਵੇਂ ਕਰਨਾ ਚਾਹੀਦਾ ਹੈ। ਬੜੀ ਦੇਰ ਤੱਕ ਵਿਚਾਰ ਹੁੰਦੀ ਰਹੀ ਤੇ ਅਖੀਰ ਸਭ ਨੇ ਫੈਸਲਾ ਕੀਤਾ ਕਿ ਰਕਤਬੀਜ ਨੂੰ, ਜੋ ਉਸ ਵਕਤ ਮਾਤ ਲੋਕ ਦਾ ਰਾਜਾ ਸੀ, ਯੁੱਧ ਲਈ ਭੇਜਿਆ ਜਾਵੇ। ਇਹ ਉਸ ਵਕਤ ਦੇ ਰਾਖਸ਼ਾਂ ਵਿੱਚੋਂ ਮਹਾਬਲੀ ਸੀ। ਇਸਨੇ ਬੜੀ ਤਪੱਸਿਆ ਕਰਕੇ ਵਰ ਲਿਆ ਹੋਇਆ ਸੀ ਕਿ ਮੈਂ ਤੀਰ ਤਲਵਾਰ ਕਿਸੇ ਸ਼ਸਤਰ ਨਾਲ ਨਾ ਮਰਾਂ, ਤੇ ਜਦੋਂ ਕੋਈ ਸ਼ਸਤਰ ਮੈਨੂੰ ਲੱਗੇ ਅਤੇ ਜਿੰਨੇ ਖੂਨ ਦੇ ਕਤਰੇ ਧਰਤੀ 'ਤੇ ਡਿੱਗਣ, ਓਨੇ ਹੀ ਰਕਤ ਬੀਜ ਸ਼ਸਤਰਧਾਰੀ ਮੇਰੇ ਵਰਗੇ ਹੋਰ ਪੈਦਾ ਹੋ ਜਾਣ। ਇਹ ਵਿਚਾਰ ਸਭ ਨੂੰ ਪਸੰਦ ਆਈ। ਇੱਦਾਂ ਹੀ ਸਾਰਿਆਂ ਨੇ ਰਕਤ ਬੀਜ ਨੂੰ ਮਾਣ ਤੇ ਵਡਿਆਈ ਦਿੰਦਿਆਂ ਯੁੱਧ ਵਿੱਚ ਭੇਜ ਦਿੱਤਾ। ਦੋਵੇਂ ਪਾਸੇ ਬੜਾ ਭਿਆਨਕ ਯੁੱਧ ਹੋਇਆ। ਇੱਕ ਪਾਸੇ durga mata ਆਪਣੀ ਪੂਰੀ ਸ਼ਕਤੀ ਦੇ ਨਾਲ ਤੀਰਾਂ ਦੀ ਵਰਖਾ ਕਰ ਰਹੀ ਸੀ ਤੇ ਦੂਜੇ ਪਾਸੇ ਰਾਖਸ਼ ਦੇਵੀ ਨੂੰ ਮਾਰਨ ਲਈ ਬੜੇ ਕ੍ਰੋਧ ਵਿੱਚ ਮਾਰੋ ਮਾਰੋ ਦਾ ਨਾਅਰਾ ਲਗਾ ਕੇ ਬਾਣ ਚਲਾ ਰਹੇ ਸਨ। ਚੰਡ ਕਵੰਡ ਤੇ ਬਾਣ ਛੂਟੇ, ਏਕ ਤੇ 10 100 ਤੇ ਸਹੰਸ ਤਹ ਵਾਢੇ। ਲਸਕ ਹੁਏ ਕਰ ਜਾਏ ਲਗੇ, ਤਨ ਦੈਂਤਨ ਮਾਝ ਰਹੇ ਗਾਢ ਗਾਢੇ। ਜਿਸ ਦਾ ਭਾਵ ਇਹ ਹੈ ਕਿ ਜਦੋਂ ਦੇਵੀ ਇੱਕ ਸ਼ਕਤੀ ਬਾਣ ਛੱਡਦੀ ਸੀ ਤਾਂ ਅੱਗੇ ਜਾ ਕੇ 1 ਤੋਂ 10, 10 ਤੋਂ 100, 100 ਦੇ 1000 ਤੇ ਦੈਂਤਾਂ ਦੀ ਸੈਨਾ ਤੱਕ ਪੁੱਜਦੇ ਪੁੱਜਦੇ ਲੱਖ ਤੀਰ ਹੋ ਕੇ ਦੈਂਤਾਂ ਦੇ ਸੀਨਿਆਂ ਵਿੱਚ ਜਾ ਕੇ ਖੁੱਭਦੇ ਸਨ। ਥੋੜ੍ਹੇ ਦਿਨਾਂ ਅੰਦਰ ਹੀ ਦੇਵੀ ਨੇ ਬੇਅੰਤ ਦੈਂਤ ਮਾਰ ਦਿੱਤੇ। ਦੂਜੇ ਪਾਸੇ ਜਦੋਂ ਰਕਤ ਬੀਜ ਨੂੰ ਤੀਰ ਲੱਗਿਆ ਤਾਂ ਜਿੰਨੇ ਖੂਨ ਦੇ ਕਤਰੇ ਉਸਦੇ ਧਰਤੀ 'ਤੇ ਡਿੱਗੇ, ਓਨੇ ਹੀ ਰਕਤ ਬੀਜ ਹੋਰ ਪੈਦਾ ਹੋ ਗਏ। ਦੇਵੀ ਹੁਣ ਲੱਖਾਂ ਤੀਰ ਮਾਰ ਰਹੀ ਸੀ, ਪਰ ਅਸਲ ਵਿੱਚ ਲੱਖਾਂ ਕਰੋੜਾਂ ਰਾਖਸ਼ਾਂ ਨੂੰ ਹੋਰ ਜਨਮ ਦੇ ਰਹੀ ਸੀ। ਨਤੀਜਾ ਇਹ ਹੋਇਆ ਕਿ ਥੋੜ੍ਹੇ ਸਮੇਂ ਦੇ ਅੰਦਰ ਧਰਤੀ ਰਕਤ ਬੀਜ ਦੈਂਤਾਂ ਨਾਲ ਭਰ ਗਈ। ਦੇਵੀ ਇਹ ਦੇਖ ਕੇ ਹੈਰਾਨ ਹੋ ਗਈ ਕਿ ਮੈਂ ਤਾਂ ਲੱਖਾਂ ਦੈਂਤਾਂ ਨੂੰ ਮਾਰ ਰਹੀ ਹਾਂ, ਪਰ ਇਹ ਵੱਧਦੇ ਹੀ ਜਾ ਰਹੇ ਹਨ। ਤਾਂ ਦੇਵੀ ਨੇ ਅੰਤਰ ਧਿਆਨ ਹੋ ਕੇ ਦੇਖਿਆ ਤੇ ਅਨੁਭਵ ਕੀਤਾ ਕਿ ਜਦ ਤੱਕ ਮੈਂ ਹੋਰ ਤਪੱਸਿਆ ਕਰਕੇ ਵਡੇਰਾ ਬਲ ਪ੍ਰਾਪਤ ਨਾ ਕਰਾਂ, ਇਹਨਾਂ ਨੂੰ ਖਤਮ ਕਰਨਾ ਨਾਮੁਮਕਿਨ ਹੈ। ਫਿਰ ਦੇਵੀ ਅਲੋਪ ਹੋ ਗਈ। ਇੱਕ ਪਹਾੜ ਦੇ ਅੰਦਰ ਗੁਪਤ ਰੂਪ ਵਿੱਚ ਤਪੱਸਿਆ ਕਰਨ ਲੱਗੀ। ਮੈਦਾਨੇ ਜੰਗ ਨੂੰ ਖਾਲੀ ਦੇਖ ਕੇ ਰਾਖਸ਼ਾਂ ਨੂੰ ਬੜੀ ਸ਼ਰਮਿੰਦਗੀ ਹੋਈ ਕਿ ਇੱਕ ਇਸਤਰੀ ਸਾਡੇ ਬੇਅੰਤ ਰਾਖਸ਼ ਮਾਰ ਕੇ ਜਿਉਂਦੀ ਨਿਕਲ ਕੇ ਚਲੀ ਗਈ, ਅਸੀਂ ਉਸ ਦਾ ਕੁਝ ਵਿਗਾੜ ਨਾ ਸਕੇ।
ਤਦ ਸਭ ਤੋਂ ਵੱਡੇ ਰਾਜਾ ਸੁੰਭ ਨੇ ਬੇਲ ਤੇ ਸੁਬੇਲ ਨਾਂ ਦੇ ਦੋ ਬਲੀ ਰਾਖਸ਼ਾਂ ਨੂੰ ਬੁਲਾਇਆ। ਬਹੁਤ ਭਾਰੀ ਸੈਨਾ ਦੇ ਕੇ ਹੁਕਮ ਕੀਤਾ ਕਿ ਜਾਓ, ਧਰਤੀ ਦੇ ਕੋਨੇ-ਕੋਨੇ 'ਤੇ ਜਾ ਕੇ ਉਸ ਇਸਤਰੀ ਨੂੰ ਲੱਭੋ। ਜੇ ਨਾ ਮਿਲੇ ਤਾਂ ਪਹਾੜਾਂ ਵਿੱਚ ਵੀ ਲੱਭੋ। ਜਿੱਥੇ ਮਿਲੇ ਉਸ ਇਸਤਰੀ ਨੂੰ ਜਾਂ ਤਾਂ ਮਾਰ ਦਿਓ, ਨਹੀਂ ਮੇਰੇ ਕੋਲ ਪਕੜ ਕੇ ਲੈ ਆਓ। ਰਾਜੇ ਦਾ ਹੁਕਮ ਪਾ ਕੇ ਇਹ ਦੋਵੇਂ ਰਾਖਸ਼ ਧਰਤੀ 'ਤੇ ਦੇਵੀ ਨੂੰ ਲੱਭਣ ਲੱਗੇ। ਸਾਰੀ ਧਰਤੀ ਫਰੋਲ ਮਾਰੀ, ਪਰ ਦੇਵੀ ਨਾ ਲੱਭੀ। ਫਿਰ ਪਹਾੜਾਂ 'ਤੇ ਜਾ ਚੜ੍ਹੇ, ਬਹੁਤ ਲੱਭਿਆ ਪਰ ਕਿਤੇ ਵੀ ਨਜ਼ਰ ਨਾ ਆਈ। ਲੱਭਦੇ ਲੱਭਦੇ ਸਮੁੰਦ ਪਰਬਤ 'ਤੇ ਜਾ ਚੜ੍ਹੇ। ਉੱਥੇ ਇੱਕ ਸਾਧੂ ਬੈਠਾ ਤਪੱਸਿਆ ਕਰ ਰਹੇ ਸੀ। ਉਹਨਾਂ ਦੇ ਨਾਲ ਇੱਕ ਮਹਾ ਤਪਸਵੀ ਰਿਸ਼ੀ ਇੱਕ ਸ਼ਿਲਾ ਉੱਤੇ ਹੇਠਾਂ ਸ਼ੇਰ ਦੀ ਖੱਲ ਵਿਛਾਈ ਅੱਖਾਂ ਬੰਦ ਕਰਕੇ ਬੈਠੇ ਸਨ। ਰਾਖਸ਼ਾਂ ਨੂੰ ਸ਼ੱਕ ਪਿਆ ਕਿ ਉਹ ਇਸਤਰੀ ਇੱਥੇ ਆਈ ਹੈ ਤੇ ਇਹਨਾਂ ਨੇ ਸ਼ਰਨ ਦਿੱਤੀ ਹੋਵੇਗੀ। ਰਾਖਸ਼ ਬੇਲ ਤੇ ਸੁਬੇਲ ਅੱਗੇ ਵਧੇ ਤੇ ਬੋਲੇ, ਹੇ ਤਪਸਵੀ, ਇੱਕ ਸੁੰਦਰ ਇਸਤਰੀ ਯੁੱਧ ਕਰਦੀ ਹੋਈ ਸਾਡੇ ਬਹੁਤ ਸਾਰੇ ਰਾਖਸ਼ ਭਰਾ ਮਾਰ ਕੇ ਇੱਧਰ ਆਈ ਹੈ। ਸਾਨੂੰ ਦੱਸੋ ਤਾਂ ਕਿ ਅਸੀਂ ਉਸ ਤੋਂ ਬਦਲਾ ਲਈਏ ਤੇ ਪਕੜ ਕੇ ਆਪਣੇ ਰਾਜਾ ਦੇ ਕੋਲ ਲੈ ਕੇ ਜਾਈਏ। ਤਪਸਵੀ ਜੀ ਨੇ ਅੱਖਾਂ ਖੋਲ੍ਹੀਆਂ ਤੇ ਬੋਲੇ, ਏ ਮੰਦਮਤ ਮੂਰਖੋ, ਕੀ ਬਕਵਾਸ ਕਰ ਰਹੇ ਹੋ? ਉਹ ਤਾਂ ਈਸ਼ਵਰ ਦੀ ਮਹਾਸ਼ਕਤੀ ਹੈ ਜੋ ਹਰ ਥਾਂ ਵਿਆਪਕ ਹੈ। ਜੋ ਉਹਨੂੰ ਸ਼ਰਧਾ ਨਾਲ ਸਿਮਰਦੇ ਹਨ, ਉਹਨਾਂ ਨੂੰ ਨਿਹਾਲ ਕਰਦੀ ਹੈ। ਜਦੋਂ ਭਿਆਨਕ ਰੂਪ ਧਾਰਨ ਕਰੇਗੀ ਤਾਂ ਸਭ ਰਾਖਸ਼ਾਂ ਦਾ ਨਾਸ਼ ਕਰ ਦੇਵੇਗੀ। ਇਹ ਸੁਣ ਕੇ ਰਾਖਸ਼ਾਂ ਨੂੰ ਬਹੁਤ ਕ੍ਰੋਧ ਆਇਆ। ਸੈਨਾ ਨੂੰ ਹੁਕਮ ਦਿੱਤਾ ਕਿ ਇਸ ਰਿਸ਼ੀ ਨੂੰ ਫੜੋ। ਰਾਖਸ਼ ਹੁਕਮ ਪਾ ਕੇ ਜਦ ਰਿਸ਼ੀ ਨੂੰ ਫੜਨ ਲਈ ਵਧੇ ਤਾਂ ਰਿਸ਼ੀ ਜੀ ਉੱਠੇ, ਖੱਲ ਨੂੰ ਹੱਥ ਵਿੱਚ ਫੜਿਆ, ਓਂਕਾਰ ਕਹਿੰਦਿਆਂ ਆਕਾਸ਼ ਵੱਲ ਦੇਖਿਆ ਤੇ ਕਿਹਾ, ਹੇ ਪ੍ਰਭੂ, ਮੇਰੀ ਸਹਾਇਤਾ ਕਰੋ। ਇਹ ਦਰਦ ਭਰੀ ਪੁਕਾਰ ਕਰਨ ਦੀ ਹੀ ਦੇਰੀ ਸੀ ਕਿ ਆਕਾਸ਼ ਵਿੱਚ ਬੜਾ ਭਾਰੀ ਪ੍ਰਕਾਸ਼ ਹੋਇਆ ਤੇ ਇੱਕ ਮਹਾਨ ਤੇਜਸਵੀ ਸਰੂਪ ਸੂਰਮਾ, ਜਿਸ ਦੇ ਹੱਥ ਵਿੱਚ ਇੱਕ ਧਨੁੱਖ ਬਾਣ ਸੀ, ਪ੍ਰਗਟ ਹੋ ਕੇ ਸਾਹਮਣੇ ਖੜ੍ਹਾ ਹੋ ਗਿਆ। ਦੋਵੇਂ ਹੱਥ ਜੋੜ ਕੇ ਰਿਸ਼ੀ ਜੀ ਨੂੰ ਨਮਸਕਾਰ ਕੀਤੀ ਤੇ ਪੁੱਛਿਆ, ਪਿਤਾ ਜੀ, ਮੇਰੇ ਲਈ ਕੀ ਹੁਕਮ ਹੈ? ਰਿਸ਼ੀ ਜੀ ਨੇ ਕਿਹਾ ਕਿ ਹੇ ਪੁੱਤਰ, ਇਹ ਰਾਖਸ਼ ਮੈਨੂੰ ਫੜਨ ਤੇ ਮਾਰਨ ਲਈ ਤਿਆਰ ਹਨ। ਮੈਂ ਤਪ ਕਰ ਰਿਹਾ ਹਾਂ, ਜੇ ਇਹਨਾਂ ਨੂੰ ਸਰਾਪ ਦਿੰਦਾ ਹਾਂ ਤਾਂ ਮੇਰਾ ਤਪ ਹੀਣ ਹੁੰਦਾ ਹੈ। ਤੂੰ ਇਹਨਾਂ ਤੋਂ ਮੇਰੀ ਰੱਖਿਆ ਕਰ।
ਇਹ ਮਹਾਨ ਬਲੀ ਸੂਰਮਾ ਜੋ ਆਕਾਸ਼ ਤੋਂ ਆਇਆ ਸੀ, ਉਸਨੇ ਅਗਨ ਬਾਣਾਂ ਦੀ ਵਰਖਾ ਸ਼ੁਰੂ ਕਰ ਦਿੱਤੀ। ਇਹ ਅਗਨ ਬਾਣ ਜਿਸ ਨੂੰ ਲੱਗਦਾ ਸੀ, ਉਸ ਨੂੰ ਅੱਗ ਲੱਗ ਜਾਂਦੀ ਸੀ ਤੇ ਉਹ ਜਲ ਕੇ ਸੁਆਹ ਹੋ ਜਾਂਦਾ ਸੀ। ਥੋੜ੍ਹੇ ਸਮੇਂ ਦੇ ਅੰਦਰ ਹੀ ਇਸ ਈਸ਼ਵਰ ਜੋਤੀ ਨੇ ਉਸ ਪਹਾੜ 'ਤੇ ਆਏ ਸਾਰੇ ਰਾਖਸ਼ਾਂ ਨੂੰ ਮਾਰ ਮੁਕਾਇਆ। ਫਿਰ ਇਹ ਪਹਾੜ ਤੋਂ ਹੇਠਾਂ ਉਤਰ ਆਏ ਤੇ ਘੇਰ-ਘੇਰ ਕੇ ਰਾਖਸ਼ਾਂ ਨੂੰ ਮਾਰਨ ਲੱਗੇ। ਬੇਅੰਤ ਰਾਖਸ਼ਾਂ ਨੂੰ ਭਸਮ ਕਰ ਦਿੱਤਾ ਤੇ ਥੋੜ੍ਹੇ ਜਿਹੇ ਰਹਿ ਗਏ। ਉੱਧਰ ਦੇਵੀ ਤਪ ਕਰਕੇ ਤੇ ਹੋਰ ਬਲ ਪ੍ਰਾਪਤ ਕਰਕੇ ਮੈਦਾਨੇ ਜੰਗ ਵਿੱਚ ਆ ਪਹੁੰਚੀ। ਇਹ ਦੇਖ ਕੇ ਹੈਰਾਨ ਰਹਿ ਗਈ ਕਿ ਮੈਂ ਤਾਂ ਅਰਬਾਂ ਦੈਂਤ ਛੱਡ ਕੇ ਆਈ ਸੀ, ਪਰ ਹੁਣ ਤਾਂ ਇਹ ਬਹੁਤ ਥੋੜ੍ਹੇ ਰਹਿ ਗਏ ਹਨ। ਜਦੋਂ ਦੇਖਿਆ ਕਿ ਕੋਈ ਸੂਰਵੀਰ ਇਹਨਾਂ ਨੂੰ ਮਾਰਦਾ ਆ ਰਿਹਾ ਹੈ, ਇੱਧਰੋਂ ਦੇਵੀ ਅੱਗੇ ਵਧੀ। ਦੋਹਾਂ ਨੇ ਬਾਕੀ ਬਚੇ ਰਾਖਸ਼ਾਂ ਨੂੰ ਖਤਮ ਕਰ ਦਿੱਤਾ। ਦੇਵੀ ਨੇ ਜਦ ਇਸ ਮਹਾਬਲੀ ਸੂਰਮੇ ਨੂੰ ਦੇਖਿਆ ਤਾਂ ਬਹੁਤ ਪ੍ਰਸੰਨ ਹੋਈ। ਅੱਗੇ ਵਧ ਕੇ ਗਲਵੱਕੜੀ ਵਿੱਚ ਲੈ ਲਿਆ ਤੇ ਬੋਲੀ, ਹੇ ਤਪਸਵੀ ਦੇ ਪੁੱਤਰ, ਤੂੰ ਮਹਾਨ ਸ਼ਕਤੀਵਾਨ ਹੈ। ਜੋ ਕੰਮ ਮੈਂ ਨਹੀਂ ਕਰ ਸਕੀ, ਤੂੰ ਕੀਤਾ ਹੈ। ਤੂੰ ਇਹਨਾਂ ਦੁਸ਼ਟਾਂ ਨੂੰ ਦਮਨ ਭਾਵ ਭਸਮ ਕੀਤਾ ਹੈ। ਮੈਂ ਤੇਰਾ ਨਾਮ ਦੁਸ਼ਟ ਦਮਨ ਰੱਖਿਆ ਹੈ। ਫਿਰ ਸ਼ਕਤੀ ਬੋਲੀ, ਹੇ ਦੁਸ਼ਟ ਦਮਨ, ਤੂੰ ਬਹੁਤ ਨੇਕ ਕੰਮ ਕੀਤਾ ਹੈ। ਤੇਰਾ ਇਹ ਸਰੀਰ ਅਮਰ ਹੋਏਗਾ ਤੇ ਲੱਖਾਂ ਸਾਲ ਬੁਢੇਪਾ ਨਹੀਂ ਆਵੇਗਾ। ਤੂੰ ਪਰਮੇਸ਼ਰ ਦਾ ਅੰਸ਼ ਤੇ ਅਵਤਾਰ ਧਾਰਿਆ ਹੈ ਅਤੇ ਅਣਗਿਣਤ ਰਾਖਸ਼ ਨੂੰ ਮਾਰ ਕੇ ਮੇਰੀ ਸਹਾਇਤਾ ਕੀਤੀ ਹੈ। ਤੇਰਾ ਸ੍ਰਿਸ਼ਟੀ ਦੇ ਅੰਦਰ ਪੰਥ ਚੱਲੇਗਾ, ਉਦੋਂ ਮੈਂ ਵੀ ਤੇਰੇ ਕੋਲ ਆਵਾਂਗੀ। ਤਾਂ ਇਹ ਸ਼ਕਤੀ ਮਾਤਾ ਸਾਹਿਬ ਦੇਵਾ ਜੀ ਦੇ ਰੂਪ ਵਿੱਚ ਧਰਤੀ 'ਤੇ ਆਈ ਤੇ ਸਾਹਿਬ ਸ੍ਰੀ guru gobind singh ji ਨੇ ਇਹਨਾਂ ਨੂੰ ਅਪਣਾਇਆ ਤੇ ਖਾਲਸਾ ਪੰਥ ਇਹਨਾਂ ਦੀ ਝੋਲੀ ਵਿੱਚ ਪਾਇਆ। ਅੱਜ ਅੰਮ੍ਰਿਤਧਾਰੀ ਖਾਲਸਾ ਦੇ ਪਿਤਾ ਧੰਨ ਸ੍ਰੀ guru gobind singh ji ਹਨ ਅਤੇ ਮਾਤਾ ਮਾਤਾ ਸਾਹਿਬ ਕੌਰ ਜੀ ਹਨ। ਇਸ ਤੋਂ ਅੱਗੇ ਦੁਰਗਾ ਬੋਲੀ, ਹੇ ਦੁਸ਼ਟ ਦਮਨ, ਤੂੰ ਹੁਣ ਆਪਣੇ ਪਿਤਾ ਦੇ ਕੋਲ ਜਾ ਜਿਸ ਨੇ ਤੈਨੂੰ ਬੁਲਾਇਆ ਹੈ ਅਤੇ ਜਿਵੇਂ ਉਹ ਕਹਿਣ ਉਸੇ ਤਰ੍ਹਾਂ ਕਰ।
Dusht Daman ਸਮੰਦ ਪਰਬਤ 'ਤੇ ਜਾ ਪੁੱਜੇ, ਜਿੱਥੇ ਰਿਸ਼ੀ ਤਪੱਸਿਆ ਕਰ ਰਹੇ ਸਨ। ਪੁੱਜਦੇ ਹੀ ਪ੍ਰਣਾਮ ਕੀਤਾ ਤੇ ਪੁੱਛਿਆ, ਪਿਤਾ ਜੀ, ਹੁਣ ਮੇਰੇ ਲਈ ਕੀ ਹੁਕਮ ਹੈ? ਰਾਖਸ਼ ਤਾਂ ਸਭ ਖਤਮ ਹੋ ਗਏ ਹਨ। ਤਾਂ ਸਮੁੰਦ ਰਿਸ਼ੀ ਜੀ ਬੋਲੇ ਕਿ ਪੁੱਤਰ ਜੀ, ਤੈਨੂੰ ਸ਼ਕਤੀ ਨੇ ਬਹੁਤ ਵਰ ਦਿੱਤੇ ਹਨ। ਹੁਣ ਸਤਯੁਗ ਹੈ, ਜਦੋਂ ਕਲਯੁਗ ਆਏਗਾ ਤਾਂ ਉਸਦੇ 5000 ਸਾਲ ਬੀਤਣ ਮਗਰੋਂ ਦੁਖੀ ਤੇ ਪੀੜਤ ਪਰਜਾ ਦੀ ਰੱਖਿਆ ਲਈ ਬੇਦੀ ਵੰਸ਼ ਵਿੱਚ ਨਾਨਕ ਦੇਵ ਜੀ ਬ੍ਰਹਮ ਗਿਆਨੀ ਸਤਿਗੁਰੂ ਦਾ ਸਰੂਪ ਧਾਰੇਗਾ। ਮੈਂ ਉਹਨਾਂ ਦੇ ਨੌਵੇਂ ਸਰੂਪ ਤੇਗ ਬਹਾਦਰ ਨਾਮ ਦੇ ਨਾਲ ਪ੍ਰਗਟ ਹੋਵਾਂਗਾ। ਉਦੋਂ ਇਹਨਾਂ ਮਲੇਛਾਂ ਨੇ ਫਿਰ ਪਰਜਾ ਨੂੰ ਤੰਗ ਪਰੇਸ਼ਾਨ ਕਰਨਾ ਹੈ, ਬੇਦੋਸ਼ੇ ਤੇ ਨਿਰਬਲੇ ਹਿੰਦੂਆਂ ਨੂੰ ਸਤਾਉਣਾ ਹੈ। ਉਸ ਸਮੇਂ ਮੈਂ ਤੈਨੂੰ ਫਿਰ ਬੁਲਾਵਾਂਗਾ। ਮੈਂ ਜਦੋਂ ਤੈਨੂੰ ਅਕਾਲ ਪੁਰਖ ਪਾਸੋਂ ਮੰਗਿਆ ਸੀ, ਮੇਰੇ ਹੱਥ ਵਿੱਚ ਸ਼ੇਰ ਦੀ ਖੱਲ ਸੀ ਅਤੇ ਤੇਰਾ ਪ੍ਰਕਾਸ਼ ਆਕਾਸ਼ ਤੋਂ ਹੋਇਆ। ਗੋ ਨਾਮ ਹੈ ਆਕਾਸ਼ ਦਾ ਅਤੇ ਬਿੰਦ ਨਾਮ ਹੈ ਪ੍ਰਕਾਸ਼ ਦਾ। ਇਸ ਲਈ ਉਸ ਵੇਲੇ ਤੇਰਾ ਨਾਮ ਗੋਬਿੰਦ ਸਿੰਘ ਹੋਵੇਗਾ। ਤੂੰ ਹੁਣ ਹੇਮਕੁੰਟ ਪਰਬਤ 'ਤੇ ਜਾ ਕੇ ਤਪੱਸਿਆ ਕਰ। ਸਮੁੰਦ ਰਿਸ਼ੀ ਤੋਂ ਆਗਿਆ ਲੈ ਕੇ Dusht Daman ਜੀ ਹੇਮਕੁੰਟ ਪਰਬਤ ਸਪਤ ਸ਼੍ਰਿੰਗ 'ਤੇ ਆ ਗਏ। ਅੰਮ੍ਰਿਤ ਸਰੋਵਰ ਵਿੱਚ ਧਨੁੱਖ ਬਾਣ ਰੱਖ ਦਿੱਤਾ ਤੇ ਤਪੱਸਿਆ ਵਿੱਚ ਲੀਨ ਹੋ ਗਏ। ਤਾਂ ਬ੍ਰਹਮਾ ਜੀ ਕਥਾ ਦੀ ਸਮਾਪਤੀ ਕਰਦੇ ਹੋਏ ਬੋਲੇ, ਹੇ ਦੇਵਤਿਓ, ਇੱਦਾਂ ਹੀ ਇਹ ਮਹਾਨ ਸੂਰਵੀਰ Dusht Daman ਜੀ ਇਸ ਪਰਬਤ 'ਤੇ ਸਤਯੁਗ ਦੇ ਆਰੰਭ ਤੋਂ ਤਪੱਸਿਆ ਕਰ ਰਹੇ ਹਨ। ਇਹਨਾਂ ਦੀ ਤਪੱਸਿਆ ਸੰਪੂਰਨ ਹੋਣ ਵਾਲੀ ਹੈ ਤੇ ਪ੍ਰਮਾਤਮਾ ਇਹਨਾਂ ਨੂੰ ਆਪਣੇ ਕੋਲ ਬੁਲਾ ਕੇ ਅਸੀਸਾਂ ਤੇ ਖੁਸ਼ੀਆਂ ਬਖਸ਼ਦਾ ਹੋਇਆ ਮਾਤ ਲੋਕ ਵਿੱਚ ਜ਼ੁਲਮ ਨੂੰ ਮਿਟਾਉਣ ਤੇ ਧਰਮ ਦਾ ਝੰਡਾ ਝੁਲਾਉਣ ਲਈ ਭੇਜ ਰਿਹਾ ਹੈ। ਦੇਵਤੇ ਇਹ ਸੰਪੂਰਨ ਕਥਾ ਸੁਣ ਕੇ ਬਹੁਤ ਪ੍ਰਸੰਨ ਹੋਏ ਅਤੇ ਬ੍ਰਹਮਾ ਜੀ ਨੂੰ ਨਮਸਕਾਰ ਤੇ ਜੈ ਜੈ ਕਰਦੇ ਹੋਏ ਖੁਸ਼ੀ-ਖੁਸ਼ੀ ਸਵਰਗਪੁਰੀ ਚਲੇ ਗਏ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਇਤਿਹਾਸ ਨਾਲ ਜੁੜੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।